ਆਲੂਬੁਖ਼ਾਰੇ ਦੇ ਫਾਇਦੇ ਸੁਣ ਕੇ ਹੈਰਾਨ ਹੋ ਜਾਓਗੇ। ਸੁੱਕਾ ਚਾਹੇ ਰਸਦਾਰ, ਕਿੰਨਾ ਵਰਤਣਾ ਹੈ, ਕੀ ਫਾਇਦੇ ਆ ਇਹਦੇ, ਚਲੋ ਤੁਹਾਨੂੰ ਦੱਸਦੇ ਆਂ। ਪਹਿਲਾਂ ਤਾਂ ਆਲੂ ਬੁਖਾਰੇ ਵਿੱਚ ਵਿਟਾਮਿਨ A, C, E, K ਹੁੰਦੇ ਆ, ਫਿਰ ਜ਼ਿੰਕ, ਆਇਰਨ, ਫਾਈਬਰ, ਕੈਲਸ਼ੀਅਮ ਹੁੰਦਾ ਹੈ, ਠੀਕ ਹੈ। ਹੁਣ ਇਹਦੇ ਫਾਇਦਿਆਂ ਦੀ ਗੱਲ ਕਰੀਏ, ਆਪਣੀਆਂ ਆਂਤੜੀਆਂ ਸਾਫ਼ ਕਰ ਦਿੰਦਾ ਹੈ, ਇਹ 'ਚ ਫਾਈਬਰ ਹੁੰਦਾ ਹੈ, ਕਬਜ਼ੀ ਨਹੀਂ ਰਹਿੰਦੀ, ਠੀਕ ਹੈ। ਫੇਰ ਦੂਜੀ ਗੱਲ, ਆਪਾਂ ਰਸਦਾਰ ਆਲੂ ਬੁਖਾਰੇ ਖਾਂਦੇ ਆ, ਅੱਖਾਂ ਦੇ ਥੱਲੇ ਜਾਂ ਉੱਤੇ ਟੋਏ ਪੈ ਜਾਂਦੇ ਆ ਕਈਆਂ ਦੇ, ਹਨਾ, ਉਹ ਟੋਏ ਭਰ ਦਿੰਦਾ ਆਲੂ ਬੁਖਾਰਾ। ਜਿਹੜਾ ਰਸਦਾਰ ਆਲੂ ਬੁਖਾਰਾ ਆਪਾਂ ਖਾਣਾ ਹੈ, ਠੀਕ ਹੈ, ਨੂਨ ਲਾ ਕੇ ਖਾਓ, ਸੈਂਧਾ ਨਮਕ ਲਾ ਕੇ, ਅੱਖਾਂ ਦੇ ਥੱਲੜੇ ਪਾਸੇ ਉਤਲੇ ਪਾਸੇ ਟੋਏ ਬਣ ਜਾਂਦੇ, ਉਹ ਟੋਏ ਭਰ ਦੂਗਾ, ਠੀਕ ਹੈ। ਫੇਰ ਇਹਦੀ ਤਸੀਰ ਠੰਡੀ ਹੁੰਦੀ ਹੈ, ਆਪਣੀ ਗਰਮੀ ਕੱਢ ਦਿੰਦਾ, ਲੀਵਰ ਵਾਸਤੇ ਬਹੁਤ ਹੀ ਚੰਗਾ ਫਾਇਦੇਮੰਦ ਹੈ। ਜਿਹਦੀ ਯਾਦਾਸ਼ਤ ਘੱਟ ਹੈ, ਗੱਲ ਕਰਕੇ ਭੁੱਲ ਜਾਂਦੇ ਹੋ, ਚੀਜ਼ ਰੱਖ ਕੇ ਭੁੱਲ ਜਾਂਦੇ ਹੋ, ਉਹਦੇ ਵਾਸਤੇ ਲਾਹੇਵੰਦ ਹੈ। ਨੱਕ 'ਚੋਂ ਖੂਨ ਡਿੱਗਣ ਲੱਗ ਜਾਂਦਾ, ਨਕਸੀਰ ਛੁੱਟਣ ਲੱਗ ਜਾਂਦੀ ਹੈ, ਉਹਦੇ ਵਾਸਤੇ 101% ਲਾਹੇਵੰਦ ਹੈ। ਸੁੱਕੇ ਆਲੂ ਬੁਖਾਰੇ ਲੈ ਲਓ ਦੋ, ਸ਼ਾਮ ਨੂੰ ਭਿਉਂ ਦਿਓ, ਠੀਕ ਹੈ, ਮਿਸ਼ਰੀ ਪਾ ਲਓ, ਇਮਲੀ ਪਾ ਲਓ ਉਨੀ ਕੁ, ਤੜਕੇ ਨਿਰਨੇ ਕਾਲਜੇ ਛਾਣ ਕੇ ਪੁਣ ਕੇ ਪੀਓ, ਨੱਕ ਦੀ ਨਕਸੀਰ ਛੁੱਟਦੀ ਹੈ, ਪਹਿਲੇ ਹਫਤੇ ਬੰਦ, ਠੀਕ ਹੈ। ਫਿਰ ਜ਼ਿਆਦੇ ਆਪਣੇ ਇਹ ਪੇਟ ਦੇ, ਮੰਨ ਲਓ ਇਹਦਾ ਨੁਕਸਾਨ ਇਹ ਹੈ, ਜੇ ਆਪਾਂ ਜ਼ਿਆਦੇ ਖਾਣ ਲੱਗ ਜਾਂਗੇ, ਹਨਾ, ਦੋ ਆਲੂ ਬੁਖਾਰੇ ਜਿਹੜੇ ਆਪਾਂ ਸੁੱਕੇ ਆ ਉਹ ਖਾ ਸਕਦੇ ਆ ਰੋਜ਼ ਦੇ, ਠੀਕ ਹੈ, ਦੋ ਜਾਂ ਤਿੰਨ, ਤੇ ਜਿਹੜਾ ਰਸਦਾਰ ਆਲੂ ਬੁਖਾਰਾ ਉਹ 200 ਗ੍ਰਾਮ ਹੀ। ਜੇ ਵੱਧ ਖਾਵਾਂਗੇ ਇਹਦਾ ਨੁਕਸਾਨ ਕੀ ਹੈ? ਪੇਟ 'ਚ ਕੀੜੇ ਬਣ ਜਾਣਗੇ, ਠੀਕ ਹੈ, ਤੇ ਨਾਲੇ ਆਪਣੇ ਗੁਰਦੇ ਦੀ ਪਥਰੀ ਹੋਣ ਦੇ ਚਾਂਸ ਹੈ, ਠੀਕ ਹੈ। ਜੇ ਆਪਾਂ ਵੱਧ ਖਾਵਾਂਗੇ, ਡੋਜ਼ ਦੇ ਅੰਦਰ ਰਹਿ ਕੇ ਖਾਵਾਂਗੇ, 101% ਫਾਇਦੇ ਹੈ, ਨੁਕਸਾਨ ਕੋਈ ਨਹੀਂ। ਸੁੱਕਾ ਆਲੂ ਬੁਖਾਰਾ ਖਾਣਾ ਆਪਾਂ ਦੋ ਤੋਂ ਤਿੰਨ, ਐਂਡ ਇਹਦਾ ਚਾਰ ਆਲੂ ਬੁਖਾਰੇ ਰੋਜ਼ ਦੇ ਆਪਾਂ ਸੁੱਕੇ ਖਾ ਸਕਦੇ ਆ, ਵੱਧ ਨਹੀਂ। ਜੇ ਆਪਾਂ ਰਸਦਾਰ ਖਾਣੇ ਆ ਤਾਂ ਫੇਰ 200 ਗ੍ਰਾਮ, 150 ਗ੍ਰਾਮ ਤੋਂ ਉੱਤੇ ਨਹੀਂ ਜਾਣੇ ਚਾਹੀਦੇ, ਹਨਾ। ਹੁਣ ਹੋਰ ਇਹਦੇ ਫਾਇਦਿਆਂ ਦੀ ਗੱਲ ਕਰੀਏ, weight loss ਕਰ ਦਿੰਦੇ ਆ, ਹਨਾ, ਤਾਂ ਦਿਮਾਗ ਵਾਸਤੇ ਬਹੁਤ ਵਧੀਆ ਚੀਜ਼ ਹੈ। ਸਟ੍ਰੈਸ ਹੈ ਖਤਮ ਕਰ ਦਿੰਦੇ ਆ, ਤਣਾਅ ਖਤਮ ਕਰ ਦਿੰਦੇ ਆ, ਠੰਡਾ ਕਰ ਦਿੰਦੇ ਆ, ਪਾਚਨ ਤੰਤਰ ਆਪਣਾ ਠੀਕ ਕਰ ਦਿੰਦੇ ਆ, ਹਨਾ। ਜਿਹੜੀ ਚੀਜ਼ ਆਪਣੇ ਪਚਦੀ ਨਹੀਂ, ਜਿਵੇਂ ਹੁਣ ਇਹ 'ਚ ਫਾਈਬਰ ਹੁੰਦਾ ਹੈ, ਕਈਆਂ ਨੂੰ ਕਬਜ਼ੀ ਹੁੰਦੀ ਹੈ, ਹਨਾ, ਜਦੋਂ ਆਪਾਂ ਫਾਈਬਰ ਖਾਣ ਲੱਗ ਜੇ ਕਬਜ਼ੀ ਟੁੱਟ ਜੂ, ਕਬਜ਼ੀ ਟੁੱਟ ਗਈ ਤਾਂ ਬਵਾਸੀਰ ਹਟ ਜੂ। ਆਹ ਇਹਦੇ ਫਾਇਦੇ ਹੈ। ਕੈਲਸ਼ੀਅਮ ਹੁੰਦਾ ਇਹ 'ਚ, ਜ਼ਿੰਕ, ਆਇਰਨ ਹੁੰਦਾ, ਇਮਿਊਨਿਟੀ ਪਾਵਰ ਆਪਣੀ ਹਾਈ ਕਰ ਦਿੰਦਾ, ਰੋਗਾਂ ਨੂੰ ਲੜਨ ਦੀ ਖਮਤਾ ਦੇ ਦਿੰਦਾ। ਕੋਈ ਵੀ ਖੰਘ ਜ਼ੁਕਾਮ ਵਾਇਰਲ ਚੀਜ਼ ਹੈ, ਹਨਾ, ਉਹ ਆਪਾਂ ਨੂੰ ਛੇਤੀ ਛੇਤੀ ਨਹੀਂ ਲੱਗਦੀ ਜੇ ਆਪਾਂ ਆਲੂ ਬੁਖਾਰਾ ਖਾਵਾਂਗੇ। ਐਨੇ ਦੇ ਫਾਇਦੇ ਆ, ਬਹੁਤ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਕੋਈ ਸਾਈਡ ਇਫੈਕਟ ਨਹੀਂ, ਕੋਈ ਕੈਮੀਕਲ ਨਹੀਂ। ਵਰਤੋਂਗੇ ਰਿਜ਼ਲਟ ਮਿਲੂਗਾ, ਡੋਜ਼ ਦੇ ਅੰਦਰ ਰਹਿ ਕੇ। ਰਸਦਾਰ ਆਲੂ ਬੁਖਾਰਾ 150 ਗ੍ਰਾਮ ਆਪਾਂ ਖਾ ਸਕਦੇ ਹਾਂ, ਸੁੱਕੇ ਆਲੂ ਬੁਖਾਰੇ 4 ਤੋਂ ਉੱਤੇ ਨਹੀਂ ਖਾਣੇ, ਠੀਕ ਹੈ। ਆਹ ਇਹਦੀ ਡੋਜ਼ ਹੈ, ਕੋਈ ਵਰਤ ਸਕਦਾ, ਵੀਰ, ਭੈਣ, ਭਰਾ, ਛੋਟਾ, ਵੱਡਾ, ਵਰਤੋਂਗੇ ਰਿਜ਼ਲਟ 101% ਮਿਲੂਗਾ, ਠੀਕ ਹੈ। ਮੇਨ ਰਿਜ਼ਲਟ ਇਹਦੇ ਆਂਤੜੀਆਂ ਸਾਫ਼ ਕਰ ਦਿੰਦਾ, ਫਾਈਬਰ ਹੁੰਦਾ, ਕਬਜ਼ੀ ਨਹੀਂ ਰਹਿਣ ਦਿੰਦਾ, ਅੱਖਾਂ ਦੇ ਉਤਲੇ ਥੱਲੜੇ ਪਾਸੇ ਟੋਏ ਪੈਂਦੇ ਆ, ਠੀਕ ਹੈ। ਰਸਦਾਰ ਆਲੂ ਬੁਖਾਰਾ ਖਾਓ ਰੋਜ਼ ਦਾ ਤੇ ਟੋਏ ਹਟ ਜਾਣਗੇ, ਯਾਦਾਸ਼ਤ ਆਪਣੀ ਹਾਈ ਕਰ ਦਿੰਦਾ, ਨੱਕ 'ਚੋਂ ਖੂਨ ਆਉਂਦਾ, ਪਹਿਲੇ ਹਫਤੇ ਸੈੱਟ, ਦੁਬਾਰੇ ਨਹੀਂ ਆਉਂਦਾ। ਬਹੁਤ ਵਧੀਆ ਚੀਜ਼ ਹੈ, ਦੇਸੀ ਚੀਜ਼ ਹੈ, ਵਰਤੋਂਗੇ ਰਿਜ਼ਲਟ ਮਿਲੂਗਾ। ਓਕੇ ਜੀ।